ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਇਸਲਾਮਾਬਾਦ ਪੁਲਿਸ ਨੂੰ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਹੋਈ ਹੈ। ਅਧਿਕਾਰੀ ਏਡੀਸੀਪੀ ਸਿਟੀ ਵਨ ਦਰਪਣ ਅਹਲੂਵਾਲੀਆ ਨੇ ਦੱਸਿਆ ਕਿ ਪਿਛਲੇ ਦਿਨੀਂ ਥਾਣਾ ਇਸਲਾਮਾਬਾਦ ਵਿੱਚ ਇੱਕ ਵਿਅਕਤੀ ਨੂੰ ਗੋਲੀ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਦੇ ਚੱਲਦੇ ਪੁਲਿਸ ਵੱਲੋਂ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਇੱਕ ਸਿਰਫਿਰੇ ਆਸ਼ਿਕ ਨੌਜਵਾਨ ਨਵਪ੍ਰੀਤ ਸਿੰਘ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦਾ ਗੱਡੀਆਂ ਦੀ ਸੇਲ ਪਰਚੇਜ ਦਾ ਕੰਮ ਹੈ। ਪੁਲਿਸ ਅਧਿਕਾਰੀ ਨੇ ਇਹ ਵੀ ਦੱਸਿਆ ਕਿ ਇਸ ਦਾ ਜਿਹੜਾ ਪਿਸਟਲ ਹੈ, ਉਹ ਵੀ ਬਰਾਮਦ ਕਰ ਲਿਆ ਗਿਆ ਹੈ, ਜਿਸ ਤੋਂ ਗੋਲੀ ਚਲਾਈ ਗਈ ਸੀ। ਉਹਨਾਂ ਨੇ ਕਿਹਾ ਕਿ ਇਹ ਪਿਸਟਲ ਲਾਇਸੈਂਸੀ ਹੈ ਤੇ ਇਸ ਦਾ ਲਾਇਸੈਂਸ ਜਲਦੀ ਰੱਦ ਕਰਵਾਇਆ ਜਾਵੇਗਾ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੀੜਤ ਦੀ ਪਤਨੀ ਦੇ ਨਵਪ੍ਰੀਤ ਸਿੰਘ ਦੇ ਨਾਲ ਨਾਜਾਇਜ਼ ਸੰਬੰਧ ਸਨ, ਜਿਸ ਦੇ ਚੱਲਦੇ ਇਹ ਦੁਬਾਰਾ ਉਸ ਕੋਲ ਜਾਣਾ ਚਾਹੁੰਦਾ ਸੀ ਤੇ ਇਸ ਨੂੰ ਲੈ ਕੇ ਇਹਨਾਂ ਦੀ ਕਾਫੀ ਰੰਜਿਸ਼ ਰਹਿੰਦੀ ਸੀ, ਜਿਸ ਦੇ ਚੱਲਦੇ ਲਵਪ੍ਰੀਤ ਸਿੰਘ ਨੇ ਗੁੱਸੇ ਵਿੱਚ ਆ ਕੇ ਪੀੜਤ ਦੇ ਗੋਲੀ ਮਾਰ ਦਿੱਤੀ, ਜਿਸ ਦੇ ਚੱਲਦੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਪੁਲਿਸ ਅਧਿਕਾਰੀ ਨੇ ਏਡੀਸੀਪੀ ਦਰਪਣ ਆਹਲੂਵਾਲੀਆ ਨੇ ਕਿਹਾ ਕਿ ਫਿਲਹਾਲ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ ਹੈ, ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਉੱਥੇ ਉਹਨਾਂ ਨੇ ਕਿਹਾ ਕਿ ਇੱਕ ਹੋਰ ਮਾਮਲੇ ਵਿੱਚ ਥਾਣਾ ਇਸਲਾਮਾਬਾਦ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਹਨੀ ਟਰੈਪ ਲਗਾ ਕੇ ਲੁੱਟ-ਖੋਹ ਕਰਨ ਵਾਲੇ ਕਾਬੂ ਕੀਤੇ ਗਏ ਹਨ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਰਛਪਾਲ ਸਿੰਘ ਉਰਫ ਰਿਸ਼ੀ ਨੂੰ ਕੱਲ੍ਹ ਕਾਬੂ ਕੀਤਾ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਦੇ ਪਹਿਲਾਂ ਦੋ ਸਾਥੀ ਕਾਬੂ ਕੀਤੇ ਗਏ ਸਨ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਰਛਪਾਲ ਸਿੰਘ ਉਰਫ ਰਿਸ਼ੀ ਦੇ ਖਿਲਾਫ ਪਹਿਲਾਂ ਵੀ ਅੱਠ ਨੌ ਮਾਮਲੇ ਦਿਹਾਤੀ ਤੇ ਅੰਮ੍ਰਿਤਸਰ ਸਿਟੀ ਵਿੱਚ ਦਰਜ ਹਨ।
ਮਾਡਲ ਕੋਡ ਆਫ ਕੰਡਕਟ ਦੇ ਚੱਲਦਿਆਂ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਾਂ ਅਤੇ ਟਰਬਲ ਮੇਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਜਾਰੀ ਹੈ, ਉਹਦੇ ਵਿੱਚ ਸੈਂਟਰਲ ਸਬ ਡਿਵੀਜ਼ਨ ਥਾਣਾ ਇਸਲਾਮਾਬਾਦ ਦੀ ਪੁਲਿਸ ਪਾਰਟੀਆਂ ਨੂੰ ਕਾਫੀ ਸਕਸੈਸ ਹਾਸਲ ਹੋਈ ਹੈ। ਇਹਨਾਂ ਨੇ ਦੋ ਹੀਨਸ ਆਫੈਂਸਸ ਨੂੰ ਸਕਸੈਸਫੁਲੀ ਟਰੇਸ ਕੀਤਾ ਹੈ। ਪਹਿਲਾ ਹੈ F I R number thirty one dated twenty-ninth of February under section three hundred seven and Arms Act। ਇਹਦੇ ਵਿੱਚ ਜਿਹੜੇ ਕੰਪਲੇਨੈਂਟ ਸੀ, ਵਿਕਟਿਮ ਗਗਨਪ੍ਰੀਤ, ਇਹ ਤਰਨਤਾਰਨ ਦੇ ਰਹਿਣ ਵਾਲੇ ਹਨ। ਜਿਹੜਾ ਦੋਸ਼ੀ ਹੈ ਇਹਦੇ ਅੰਦਰ ਨਵਪ੍ਰੀਤ ਏਲੀਅਸ ਲਵ, ਜਿਹੜਾ ਕਿ ਕੋਟ ਖਾਲਸਾ ਦਾ ਰਹਿਣ ਵਾਲਾ ਹੈ, ਬੱਤੀ ਸਾਲਾਂ ਦਾ, ਇਹਨੂੰ ਅਸੀਂ ਸਕਸੈਸਫੁਲੀ ਅਰੈਸਟ ਕੀਤਾ ਹੈ, ਅਲੋਂਗ ਵਿਦ ਜਿਹੜੀ ਵਾਰਦਾਤ ਵਿੱਚ ਮੋਟਰਸਾਈਕਲ ਅਤੇ ਪੁਆਇੰਟ ਥ੍ਰੀ ਟੂ ਬੋਰ ਦੀ ਪਿਸਟਲ ਯੂਜ਼ ਹੋਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜੀ ਮੇਰੀ ਮੁੱਢਲੀ ਪੁੱਛਗਿੱਛ ਹੈ ਦੋਸ਼ੀ ਦੀ, ਇਹ ਕਹਿੰਦਾ ਹੈ ਕਿ ਜਿਹੜੇ ਵਿਕਟਿਮ ਦੀ ਬੀਵੀ ਹੈ, ਉਹਦੇ ਨਾਲ ਇਹਦੇ ਸੰਬੰਧ ਸੀ ਅਤੇ ਇਹਨੇ ਵਿਆਹ ਕਰਾ ਲਿਆ ਵਿਕਟਿਮ ਨੇ ਉਸ ਲੇਡੀ ਦੇ ਨਾਲ ਸਤੰਬਰ ਦੋ ਹਜ਼ਾਰ ਤੇਈ ਵਿੱਚ। ਨਾਲ ਹੀ ਇਹਦਾ ਇਹ ਵੀ ਕਹਿਣਾ ਹੈ ਕਿ ਇਹਨੂੰ ਉਹਦਾ ਡਾਈਵੋਰਸੀ ਸਟੇਟਸ ਵੀ ਨਹੀਂ ਪਤਾ ਸੀ, ਜਿਹਦੇ ਕਾਰਨ ਉਹਦੇ ਵਿੱਚ ਕਾਫੀ ਗੁੱਸਾ, ਰੋਸ਼ ਭਰ ਰੱਖਿਆ ਸੀ। ਇਸ ਲਈ ਜਦ ਉਹਨੂੰ ਇਤਲਾਹ ਮਿਲੀ ਕਿ ਉਨੱਤੀ ਫਰਵਰੀ ਨੂੰ ਜਿਹੜਾ ਵਿਕਟਿਮ ਹੈ ਉਹ ਆਪਣੇ ਸਹੁਰੇ ਘਰ ਇਸਲਾਮਾਬਾਦ ਦੀ ਜੁਰਿਸਡਿਕਸ਼ਨ ਵਿੱਚ ਆਇਆ ਹੈ, ਤਾਂ ਉਹਨੇ ਘਰ ਦੇ ਬਾਹਰ ਉਹਨੇ ਦੋ ਫਾਇਰ ਕੀਤੇ।
ਇਹਦੀ ਜਿਹੜੀ ਪਿਸਟਲ ਹੈਗੀ ਹੈ, ਇਹ ਇੱਕ ਲਾਇਸੈਂਸੀ ਪਿਸਟਲ ਹੈ, ਦੋ ਹਜ਼ਾਰ ਵੀਹ ਦਾ ਲਾਇਸੈਂਸ ਬਣਿਆ ਹੋਇਆ ਹੈ। ਇਹਨੂੰ ਵੀ ਰੱਦ ਕਰਾਇਆ ਜਾ ਰਿਹਾ ਹੈ। ਇਹ ਪਿੱਛੋਂ ਦੀ ਗੱਡੀਆਂ ਦਾ ਸੇਲ ਪਰਚੇਜ਼ ਦਾ ਕੰਮ ਕਰਦਾ ਹੈ।
ਮੈਮ, ਕੁੜੀ ਦਾ ਕਿੰਨਾ ਕਿਤੇ ਵਿੱਚ ਕੁੜੀ ਦਾ ਕੋਈ ਰੋਲ ਹੈਗਾ ਸੀ ਜਿਹੜੀ ਅਹ, ਹੈਗੀ ਸੀ?
ਦੇਖੋ, ਅਸੀਂ ਇਹਨੂੰ ਹੁਣੇ ਅਰੈਸਟ ਕੀਤਾ ਹੈ, ਇਹਦੀ ਰਿਮਾਂਡ ਸੀਕ ਕੀਤੀ ਜਾਵੇਗੀ। ਅਜੇ ਜਿਹੜੀ ਮੁੱਢਲੀ ਪੁੱਛਗਿੱਛ ਹੈ, ਉਹਦੇ ਵਿੱਚ ਸਿਰਫ ਇਹ ਦੋਸ਼ੀ ਦਾ ਵਰਜਨ ਆਇਆ ਹੈ, ਬਾਕੀ ਇਹਦੀ ਡੂੰਘਾਈ ਵਿੱਚ ਜਾਂਚ ਕੀਤੀ ਜਾਵੇਗੀ।
ਮੈਡਮ, ਪਹਿਲੇ ਵੀ ਕੋਈ ਅੱਗੇ ਮੈਰਿਜ ਹੋਣਾ, ਵਿਆਹ ਤੋਂ ਬਾਅਦ ਪਿੱਛਾ ਕਰ ਰਿਹਾ ਤੇ ਮੈਂ ਉਹਨੂੰ ਅਹ, ਮਤਲਬ ਤੰਗ ਕਰ ਰਿਹਾ ਸੀ ਵਿਆਹ ਤੋਂ ਬਾਅਦ ਵੀ, ਲੜਕੀ ਦਾ ਜੋ ਕਹਿ ਰਹੀ ਸੀ।
ਜੀ ਜੀ ਬਿਲਕੁਲ।
ਨਹੀਂ, ਪਰ ਇਹਨੂੰ ਅਹ, ਇਹਨੂੰ ਪਤਾ ਸੀ ਕਿ ਲੜਕੀ ਜਿਹੜੀ ਹੈ ਮੈਰਿਡ ਹੈਗੀ ਹੈ, ਅਹ, ਅਹ, ਤਲਾਕ ਨਹੀਂ ਦਿੱਤਾ ਉਹਨੇ।
ਬਿਲਕੁਲ ਬਿਲਕੁਲ ਜੀ, ਇਹਦੀ ਵੀ ਆਪਣੀ ਵੀ ਸ਼ਾਦੀ ਹੋਈ ਹੋਈ ਹੈ। ਇਹਦੀ ਜਿਹੜੀ ਵਾਈਫ ਤੇ ਚਾਰ ਸਾਲਾਂ ਦਾ ਬੱਚਾ ਹੈ, ਇਹ ਸਿੰਗਾਪੁਰ ਬੇਸਡ ਹੈਗੇ ਨੇ।
ਇਹ ਲੜਕਾ ਸਿੰਗਾਪੁਰ ਦਾ ਰਹਿਣ ਵਾਲਾ ਹੈ?
ਨਹੀਂ ਜੀ, ਇਹਦੀ ਵਾਈਫ ਤੇ ਬੱਚਾ ਉੱਥੇ ਰਹਿ ਰਹੇ ਨੇ।
ਤੇ ਇਹਦਾ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ?
ਜੀ।
ਨਹੀਂ, ਇਹਨੂੰ
ਇਹਦੇ ਕਹਿਣ ਦੇ ਮੁਤਾਬਕ ਇਹਦਾ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ। ਇਹਦੀ ਵੀ ਸ਼ਾਦੀ ਹੋਈ ਹੋਈ ਹੈ ਤੇ ਉਹਦੀ ਵੀ ਸ਼ਾਦੀ ਹੋਈ ਸੀ।
ਇਹਦੇ ਕੋਲ ਇਹ ਦੱਸਿਆ ਗਿਆ ਕਿ ਫੋਨ ਦੇ ਉੱਤੇ ਤਾਲਮੇਲ ਹੁੰਦਾ ਸੀ ਉਸ ਲੜਕੀ ਨਾਲ ਜਾਂ ਨਹੀਂ ਹੁੰਦਾ ਸੀ, ਅਹ, ਜਿਹੜੀ ਲੜਕੀ ਨਾਲ ਦੀ ਗੱਲਬਾਤ ਸੀ?
ਦੇਖੋ, ਕੰਪਲੇਨੈਂਟ ਦਾ ਇਹ ਕਹਿਣਾ ਹੈਗਾ ਕਿ ਇਹ ਉਹਦਾ ਕਾਫੀ ਪਿੱਛਾ ਕਰਦਾ ਰਿਹਾ ਵਿਆਹ ਤੋਂ ਬਾਅਦ ਵੀ।
ਪਰ ਇਹਦਾ ਉਹਦੇ ਨਾਲ ਅਫੇਅਰ ਸੀਗਾ ਜਿਸ ਤਰ੍ਹਾਂ ਇਨਵੈਸਟੀਗੇਸ਼ਨ?
ਇਹ ਅਕਿਊਜ਼ਡ ਦਾ ਕਹਿਣਾ ਹੈ, ਬਾਕੀ ਅਸੀਂ ਇਹਦੀ ਡੂੰਘਾਈ ਵਿੱਚ ਜਾਂਚ ਕਰਾਂਗੇ ਰਿਮਾਂਡ ਸੀਕ ਕਰਕੇ।
ਵਨ ਸਾਈਡ ਹੈ ਕਿ ਦੋਨੋਂ ਸਾਈਡ ਦਾ ਇਹਦਾ?
ਅਜੇ ਸਿਰਫ ਜੀ ਅਕਿਊਜ਼ਡ ਦੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਹੈ, ਉਹਦੇ ਵਿੱਚ ਅਕਿਊਜ਼ਡ ਦੇ ਵੱਲੋਂ ਇਹ ਵਜ੍ਹਾ ਰੰਜਿਸ਼ ਦੱਸੀ ਗਈ ਹੈ।
ਮੈਡਮ, ਪਹਿਲੇ ਵੀ ਕੋਈ ਮੁਕੱਦਮਾ ਦਰਜ ਹੈ?
ਜੀ ਨਹੀਂ, ਇਹ ਪਹਿਲਾ ਹੀ ਮੁਕੱਦਮਾ। ਜਿਹੜਾ ਦੂਜਾ ਕੇਸ ਹੈਗਾ, ਇਹ ਹੈਗਾ ਐਫ ਆਈ ਆਰ ਨੰਬਰ ਕੀਤਾ ਗਿਆ ਸੀ ਚੌਦਾਂ ਤਿੰਨ ਚੌਵੀ ਨੂੰ ਥਾਣਾ ਇਸਲਾਮਾਬਾਦ ਵਿਖੇ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਉਨਾਸੀ ਬੀ ਟੂ ਅਤੇ ਆਰਮਜ਼ ਐਕਟ। ਇਹ ਹੈਗਾ ਇੱਕ ਹਨੀ ਟਰੈਪਿੰਗ ਦਾ ਕੇਸ। ਇਹਦੇ ਵਿੱਚ ਜਿਹੜਾ ਮਦਈ ਹੈਗਾ ਗੁਰਜੰਟ, ਇਹਦਾ ਕਹਿਣਾ ਸੀ ਕਿ ਇੱਕ ਲੜਕੀ ਹੈ ਜਿਹੜੀ ਸਾਡੀ ਦੋਸ਼ਣ, ਅਸੀਂ ਉਹਨੂੰ ਆਲਰੇਡੀ ਅਰੈਸਟ ਕੀਤਾ ਹੋਇਆ, ਤਾਜਪ੍ਰੀਤ, ਤਾਂ ਕਹਿਣਾ ਸੀ ਕਿ ਉਹਦੇ ਨਾਲ ਉਹਨੇ ਇਨ ਟੱਚ I on Instagram, ਉਹਦੇ ਨਾਲ ਨਜ਼ਦੀਕੀਆਂ ਵਧਾਈਆਂ ਐਂਡ ਫਾਈਨਲੀ ਇਹ ਦੋਸ਼ਣ ਦਾ ਅ, ਨੇ ਉਹਨੂੰ ਰਿਕੁਐਸਟ ਕੀਤਾ ਕਿ ਉਹ ਇੱਕ ਕੌਸ਼ਲ ਕੇਂਦਰ ਵਿੱਚ ਉਹਨੇ ਸਰਟੀਫਿਕੇਟ ਲੈਣਾ ਹੈ ਤੇ ਉਹਦੇ ਨਾਲ ਚੱਲੇ। ਜਦ ਇਹ ਦੋਨੋਂ ਮੋਟਰਸਾਈਕਲ ਤੇ ਜਾ ਕੇ ਫਤਾਹਪੁਰ ਜਾਂਦੇ ਨੇ, ਉੱਥੇ ਜਿਹੜੇ ਦੋਸ਼ੀ ਨੇ ਇਹ ਲੜਕੇ ਨੂੰ ਘੇਰ ਲੈਂਦੇ ਨੇ ਅਤੇ ਇਹਦੇ ਗਿੱਟੇ ਅਤੇ ਪੈਰ ਤੇ ਫਾਇਰ ਕਰਦੇ ਨੇ। ਇਹਦੀ ਵਜ੍ਹਾ ਰੰਜਿਸ਼ ਇਹ ਹੈਗੀ ਹੈ ਕਿ ਜਿਹੜਾ ਇਹ ਕੰਪਲੇਨੈਂਟ ਹੈ, ਇਹ ਆਪਣੇ ਪਿੰਡ ਵਿੱਚ ਇੱਕ ਬਤੌਰ ਸੋਸ਼ਲ ਵਰਕਰ ਦੇ ਕ- ਤੌਰ ਤੇ ਕੰਮ ਕਰਦਾ ਹੈ ਤੇ ਜਿਹੜਾ ਇਹਦਾ ਮੇਨ ਦੋਸ਼ੀ ਹੈ, ਜੋ ਇਸ ਵੇਲੇ ਅਸੀਂ ਅਰੈਸਟ ਕੀਤਾ ਹੋਇਆ, ਗੋਇੰਦਵਾਲ ਸਾਹਿਬ ਜੇਲ੍ਹ ਵਿਖੇ ਹੈ, ਉਹਦਾ ਨਾਂ ਹੈਗਾ ਰਸ਼ਪਾਲ। ਰਸ਼ਪਾਲ ਦੀ ਇਹਦੇ ਨਾਲ ਪੁਰਾਣੀ ਲਾਗ ਡਾਟ ਸੀ ਤੇ ਰਸ਼ਪਾਲ ਨੇ ਪਲਾਨ ਬਣਾਇਆ ਆਪਣੇ ਇੱਕ ਪੁਰਾਣੇ ਇਨਮੇਟ ਦੋਸਤ ਦੇ ਨਾਲ, ਜਿਹੜਾ ਕਿ ਗੋਇੰਦਵਾਲ ਸਾਹਿਬ ਜੇਲ੍ਹ ਕੱਟ ਚੁੱਕਾ ਹੈ, ਕਰਨ। ਜਿਹੜੀ ਇਹ ਦੋਸ਼ਣ ਹੈਗੀ ਹੈ ਤਾਜਪ੍ਰੀਤ, ਇਹ ਕਰਨ ਦੀ ਹੀ ਅੱਗੇ ਗਰਲਫ੍ਰੈਂਡ ਹੈ। ਇਹਨਾਂ ਨੇ ਹਨੀ ਟਰੈਪਿੰਗ ਦਾ ਪਲਾਨ ਬਣਾਇਆ ਤਾਂ ਕਿ ਉਹਨੂੰ ਆਪਣੀ ਰੇਂਜ ਆਫ ਫਾਇਰ ਵਿੱਚ ਲਿਆ ਕੇ ਉਹਦੇ ਨਾਲ ਇਹ ਬਦਲਾ ਲੈ ਸਕਣ। ਇਹਦੇ ਵਿੱਚ ਜਿਹੜੇ ਅਸੀਂ ਦੋਸ਼ੀ ਅਰੈਸਟ ਕਰ ਲਏ ਨੇ, ਉਹ ਹੈ ਇਹ ਦੋਸ਼ਣ ਜਿਹਨੇ ਹਨੀ ਟਰੈਪਿੰਗ ਦਾ ਪੂਰਾ ਇਹ ਚਲਾਇਆ, ਤਾਜਪ੍ਰੀਤ, ਰੈਜ਼ੀਡੈਂਟ ਆਫ ਮਕਬੂਲਪੁਰਾ, ਜਗਰਾਜ ਏਲੀਆਸ ਸ਼ੂਟਰ, ਜਿਹੜਾ ਕਿ ਤਰਨਤਾਰਨ ਦਾ ਰਹਿਣ ਵਾਲਾ ਹੈ, ਅਤੇ ਇਹ ਜਿਹੜਾ ਮੁੱਖ ਦੋਸ਼ੀ ਜਿਹਨੇ ਸਾਰਾ ਇਹ ਇਨਸੀਡੈਂਟ ਔਰਕੈਸਟਰੇਟ ਕੀਤਾ, ਰਸ਼ਪਾਲ।
ਇਹ ਇੱਥੇ ਦੱਸਣਾ ਚਾਹਾਂਗੀ ਕਿ ਜਿਹੜਾ ਰਸ਼ਪਾਲ ਹੈ, ਇਹ ਕਾਫੀ ਇੱਕ ਹਾਰਡਨਡ ਕ੍ਰਿਮੀਨਲ ਹੈ। ਇਹਦੇ ਖਿਲਾਫ ਅੱਠ ਤੋਂ ਨੌਂ ਮੁਕੱਦਮੇ ਦਰਜ ਨੇ ਅੰਮ੍ਰਿਤਸਰ ਕਮਿਸ਼ਨਰੇਟ, ਅੰਮ੍ਰਿਤਸਰ ਦਿਹਾਤੀ, ਤਰਨਤਾਰਨ ਅਤੇ ਐਸਐਸਓਸੀ ਅੰਮ੍ਰਿਤਸਰ ਦੇ ਦੁਆਰਾ ਵੱਖ-ਵੱਖ ਸੈਕਸ਼ਨਾਂ ਵਿੱਚ, which includes Arms Act ਤਿੰਨ ਸੌ ਸੱਤ, ਤਿੰਨ ਸੌ ਉਨਾਸੀ ਬੀ, ਐਨਡੀਪੀਐਸ ਐਕਟ ਅਤੇ ਡਕੈਤੀ ਦੇ ਵੱਖ-ਵੱਖ ਪਰਚੇ।
ਠੀਕ ਹੈ।
ਮੈਂ ਲੜਕੀ ਉਹਨੂੰ ਇੰਸਟਾਗ੍ਰਾਮ ਤੇ ਮਿਲੀ ਸੀ?
ਜੀ, ਇਹ ਜਿਹੜਾ ਉਹਦੇ ਬॉयਫ੍ਰੈਂਡ ਸੀ ਲੜਕੀ ਦਾ, ਉਹ ਗੋਇੰਦਵਾਲ ਸਾਹਿਬ ਦਾ ਪੁਰਾਣਾ ਜੇਲ੍ਹ ਦਾ ਇਨਮੇਟ ਰਹਿ ਚੁੱਕਾ ਹੈ ਤੇ ਜਿਹੜਾ ਮੁੱਖ ਦੋਸ਼ੀ ਸੀ ਉਹਦੇ ਟੱਚ ਵਿੱਚ ਆਇਆ। ਫਿਰ ਉਹਨੇ ਕਿਹਾ ਕਿ ਉਹ ਆਪਣੀ ਨਾਲ ਅ, ਜਿਹੜੀ ਲੜਕੀ ਹੈਗੀ ਆ ਤਾਜਪ੍ਰੀਤ, ਉਹਦਾ ਇਸਤੇਮਾਲ ਕਰੇਗਾ। ਫਿਰ ਤਾਜਪ੍ਰੀਤ ਨੂੰ ਇੰਸਟਰਕਸ਼ਨ ਦਿੱਤੀ ਗਈ ਕਿ ਇਹ ਲੜਕੇ ਦਾ ਜਿਹੜਾ ਇੰਸਟਾਗ੍ਰਾਮ ਪ੍ਰੋਫਾਈਲ ਹੈ, ਇਹਨੂੰ ਫੋਲੋ ਕੀਤਾ ਕਰ ਕੀਤੇ ਤੇ ਫਿਰ ਐਂਡ ਫਾਈਨਲੀ ਇਹਨਾਂ ਦੀ ਜਿਵੇਂ ਜਿਵੇਂ ਨਜ਼ਦੀਕੀਆਂ ਵਧੀਆਂ, ਤਦ ਇਹ ਆਪਣੀ ਇਹਨੂੰ ਲਾਈਨ ਆਫ ਫਾਇਰ ਵਿੱਚ ਲੈ ਕੇ ਆਇਆ।
ਠੀਕ ਹੈ।
ਠੀਕ ਹੈ।
Thank you.
ਚਲੋ।